ਕੀਤਾ ਹੈ ਜੀ ਭਗਵਤ ਭਗਵਤ ਗੀਤਾ ਪੰਜਾਬੀ ਦੇ ਵਿੱਚ ਲਿਖੀ ਹੋਈ ਹੈ ਭਗਵਤ ਗੀਤਾ ਭਗਵਤ ਗੀਤਾ ਪੰਜਾਬੀ ਦੇ ਵਿੱਚ ਲਿਖੀ ਹੋਈ ਹੈ ਜੀ ਤੇ ਜਿਹਦੀ ਜਿਹੜੀ ਸਟਾਰਟਿੰਗ ਆ ਉਹ ਇੱਕ ਓੰਕਾਰ ਸਤਗੁਰ ਪ੍ਰਸਾਦ ਤੋਂ ਹੁੰਦੀ ਹੈ ਜੀ ਇਹ ਦੇਖੋ ਇਸ ਤਰ੍ਹਾਂ ਲਿਖਿਆ ਇੱਕ ਓੰਕਾਰ ਸਤਗੁਰ ਪ੍ਰਸਾਦ ਓਮ ਸਤਿ ਸ਼੍ਰੀ ਗਣੇਸ਼ਾਏ ਨਮਹ ਸ੍ਰੀ ਭਗਵਤ ਗੀਤਾ ਟੀਕਾ ਲਿਖਿਆ ਤੇ ਅਧਿਆਇ 18 ਮਹਾਤਮ ਸਮੇਤ ਤੇ ਇਹ ਇੱਕ ਓੰਕਾਰ ਸਤਗੁਰ ਪ੍ਰਸਾਦ ਤੋਂ ਸਟਾਰਟਿੰਗ ਹੁੰਦੀ ਹੈ ਕਿਉਂਕਿ ਇਨੂੰ ਸਿੱਖ ਬੰਦੇ ਨੇ ਲਿਖਵਾਇਆ ਤੇ ਸਿੱਖ ਬੰਦੇ ਨੇ ਲਿਖਿਆ ਇਹ 1 ਇੰਚ ਮਤਲਬ ਕੁਰਾਨ ਆ ਜੀ ਆਪਣੇ ਕੋਲੇ ਜਿਹੜਾ ਫਸਟ ਵਰਲਡ ਵਾਰ ਦੇ ਵਿੱਚ ਜਿਹੜੇ ਫੌਜੀ ਸੀ ਇਹ ਉਹਨਾਂ ਨੂੰ ਮਿਲਿਆ ਸੀ ਜੀ ਨੂੰ ਪੜਨ ਦੇ ਲਈ ਵੀ ਮਾਈਕਰੋਸਕੋਪ ਅਸਲ ਮਤਲਬ ਫੌਜੀਆ ਨੂੰ ਲੈਂਸ ਪ੍ਰੋਵਾਈਡ ਹੋਏ ਸੀ ਵੀ ਲੈਂਸ ਨਾਲ ਹੀ ਪੜ੍ਹਦੇ ਸਕਦੇ ਸੀ ਤੇ ਮੇਰਾ ਸ਼ੌਕ ਹੈਗਾ ਜੀ ਪ੍ਰਾਤਨ ਇਤਿਹਾਸ ਨੂੰ ਆਪਣੇ ਵਿਰਸੇ ਨੂੰ ਸਾਂਭਣਾ ਤੇ ਮੈਂ ਚਾਹੁੰਨਾ ਵੀ ਜਿਹੜਾ ਆਪਣਾ ਵਿਰਸਾ ਆ ਆਪਣਾ ਇਤਿਹਾਸ ਆ ਲੋਕੀ ਆਪਣੇ ਘਰਾਂ ਦੇ ਵਿੱਚੋਂ ਬਾਹਰ ਸੁੱਟ ਰਹੇ ਨੇ ਪਿੰਡੂ ਸੱਭਿਆਚਾਰ ਦੀਆਂ ਚੀਜ਼ਾਂ ਹੋ ਗਈਆਂ ਜਾਂ ਹੋਰ ਚੀਜ਼ਾਂ ਹੋ ਗਈਆਂ ਵੀ ਉਹਨਾਂ ਚੀਜ਼ਾਂ ਨੂੰ ਸੰਭੀਏ ਤੇ ਦੇਖਣ ਨੂੰ ਤਾਂ ਲੱਗਦੀ ਵੀ ਸੂਈ ਆ ਵੀ ਬਾਲਾ ਚਲਾਉਣ ਵਾਲੀ ਸੂਈ ਆ ਪਰ ਇਹ ਬੀਜਾਪੁਰ ਸੁਲਤਾਨ ਦੇ ਅਲੀ ਆਦਲ ਸ਼ਾਹ ਦਾ ਸਿੱਕਾ ਆ ਜੀ ਇਹਦੇ ਵਿੱਚ ਬਕਾਇਦਾ ਇੱਥੇ ਨਾਮ ਮੈਂਸ਼ਨ ਹੁੰਦਾ ਉਰਦੂ ਦੇ ਵਿੱਚ ਨਾ ਬਿਲਕੁਲ ਆ ਜੋ ਛੋਟੀ ਛੋਟੀ ਕਲਾਕ੍ਰਿਤੀ ਕੀਤੀ ਹੈ ਸਾਰੀ ਸੋਨੇ ਦੀ ਹੈ ਅਸਲੀ ਸੋਨੇ ਦੇ ਮਹਿਲ ਬਣਿਆ ਇਹ ਸਾਰਾ ਸੋਨੇ ਦਾ ਬਣਿਆ ਹੋਇਆ ਜੀ ਤੇ ਜਿਹਨਾਂ ਮੇਨਾਂ ਦੇ ਮਤਲਬ ਗਹਿਣੇ ਪਾਏ ਨੇ ਦਸਤਾਰ ਆ ਮੁਕਟ ਆ ਛਤਰਾ ਇਹ ਸਾਰਾ ਸੋਨੇ ਦਾ ਕੰਮ ਕੀਤਾ ਹੋਇਆ ਜੀ ਸਰ ਇਹ ਪੱਤਿਆਂ ਦੇ ਉੱਪਰ ਲਿਖੀ ਹੋਈ ਰਮਾਇਣ ਆ ਜੀ 900 ਸਾਲ ਪੁਰਾਣੀ ਤਾੜ ਦੇ ਪੱਤਿਆਂ ਦੇ ਉੱਪਰ ਲਿਖੀ ਰਮਾਇਣ ਆ ਜਿਹਨੀਆਂ ਇਹ ਤਾਮਿਲ ਪਾਛਾ ਦੇ ਵਿੱਚ ਲਿਖੀ ਹੁੰਦੀ ਆ ਤੇ ਇਹ ਪੱਤਿਆਂ ਦੇ ਉੱਪਰ ਲਿਖੀ ਰਮਾਇਣ ਮੈਂ ਪਿਛਲੇ 32 ਸਾਲ ਤੋਂ ਕਲੈਕਸ਼ਨ ਕਰ ਰਿਹਾ ਮੇਰੇ ਕੋਲੇ ਪੁਰਾਤਨ ਸਿੱਕੇ ਰਾਜੇ ਮਹਾਰਾਜਿਆਂ ਦੇ ਸਿੱਕੇ ਪੁਰਾਤਨ ਹੱਥ ਲਿਖਤ ਗ੍ਰੰਥ ਪੁਰਾਤਨ ਸ਼ਸਤਰ ਇਹ ਚੀਜ਼ਾਂ ਸੰਭੀਆਂ ਨੇ ਤੇ ਉਸ ਤੋਂ ਬਿਨਾ ਜਿਹੜੇ ਪੁਰਾਤਨ ਹੱਥ ਲਿਖਤ ਜਿਹੜੇ ਗ੍ਰੰਥ ਨੇ ਤੇ ਉਹ ਵੀ ਸੰਭੇ ਨੇ ਜਿਦੇ ਚ ਮਤਲਬ 12 ਮਹਾ 12 ਮਹਾ ਜਿਹੜਾ ਨਥੋ ਭਈਏ ਕਾ ਮਾਤਵਾ ਦੁਰਗ ਰਿਆਸਤ ਨਾਭਾ ਵਿੱਚ ਛਪਾ ਇਹਦੇ ਚ ਲਿਖਿਆ ਤੇ ਬਾਕੀ ਹੱਥ ਲਿਖਤ ਜਿਹੜੇ ਗ੍ਰੰਥ ਨੇ ਉਹ ਵੀ ਹੈਗੇ ਆ ਜਿਵੇਂ ਕਿ ਨਿਰਮਲੇ ਸਾਧੂਆਂ ਦਾ ਜਿਹੜਾ ਗ੍ਰੰਥ ਆ ਉਹ ਵੀ ਮੇਰੇ ਕੋਲ ਹੈਗਾ ਆ ਜੀ ਤੇ ਗੁਰਬਾਣੀ ਦੀਆਂ ਪੋਥੀਆਂ ਨੇ ਤੇ ਇਹ ਸਾਰੇ ਗੁਰਬਾਣੀ ਦੇ ਗੁਟਕਾ ਸਾਹਿਬ ਨੇ ਸਾਰੇ ਇਹ ਜਨਮ ਸਾਖੀਆਂ ਨੇ ਭਾਈ ਵਾਲੇ ਵਾਲੀ ਜਨਮ ਸਾਖੀ ਆ ਬਾਕੀ ਇਹ ਗੀਤਾ ਆ ਜੀ ਭਗਵਤ ਭਗਵਤ ਗੀਤਾ ਪੰਜਾਬੀ ਦੇ ਵਿੱਚ ਲਿਖੀ ਹੋਈ ਆ ਭਗਵਤ ਗੀਤਾ ਭਗਵਤ ਗੀਤਾ ਪੰਜਾਬੀ ਦੇ ਵਿੱਚ ਲਿਖੀ ਹੋਈ ਆ ਜੀ ਤੇ ਜਿਹਦੀ ਜਿਹੜੀ ਸਟਾਰਟਿੰਗ ਆ ਉਹ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੋਂ ਹੁੰਦੀ ਆ ਜੀ ਦਿਖਾਵਾਂਗੇ ਸਾਨੂੰ ਕਿੱਥੇ ਲਿਖਿਆ ਤੇ ਕਉਮਾ ਚੱਕ ਤੇ ਅੰਧੀਆਂ ਸਾਰੀਆਂ ਨੇ ਇਹ ਇਹਦੀ ਜਿਹੜੀ ਸਟਾਰਟਿੰਗ ਆ ਨਾ ਉਹ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੋਂ ਆ ਇਹ ਦੇਖੋ ਇਸ ਤਰ੍ਹਾਂ ਲਿਖਿਆ ਇੱਕ ਓੰਕਾਰ ਸਤਿਗੁਰ ਪ੍ਰਸਾਦ ਓਮ ਸਤਿ ਸ਼੍ਰੀ ਗਣੇਸ਼ਾਏ ਨਮਹ ਸ੍ਰੀ ਭਗਵਤ ਗੀਤਾ ਟਿਕਾ ਲਿਖਿਆ ਤੇ ਅਧਿਆਇ 18 ਮਹਾਤਮ ਸਮੇਤ ਤੇ ਇਹ ੴ ਸਤਿਗੁਰ ਪ੍ਰਸਾਦ ਤੋਂ ਸਟਾਰਟਿੰਗ ਹੁੰਦੀ ਹੈ ਕਿਉਂਕਿ ਇਹਨੂੰ ਸਿੱਖ ਬੰਦੇ ਨੇ ਲਿਖਵਾਇਆ ਤੇ ਸਿੱਖ ਬੰਦੇ ਨੇ ਲਿਖਿਆ ਜਿਹੜਾ ਲਿਖਾਰੀ ਆ ਉਹ ਸਿੱਖ ਹੋਣ ਕਰਕੇ ਇਹਦੀ ਜਿਹੜੀ ਸਟਾਰਟਿੰਗ ਆ ਉਹ ੴ ਤੋਂ ਸਟਾਰਟਿੰਗ ਆ ਤੇ ਇਹਦੇ ਵਿੱਚ ਜਿਹੜੀ ਪਹਿਲੀ ਫੋਟੋ ਆ ਉਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਬਾਲਾ ਮਰਦਾਨਾ ਦੀ ਲੱਗੀ ਹੋਈ ਆ ਤੇ ਜਿਹੜੀਆਂ ਇਸ ਤੋਂ ਬਾਅਦ ਜਿਹੜੀ ਬਾਕੀ ਪੇਂਟਿੰਗ ਆ ਉਹ ਗੀਤਾ ਨਾਲ ਰਿਲੇਟਡ ਨਹੀਂ ਹੈ ਜੀ ਠੀਕ ਆ ਆ ਕਿਸੇ ਹੋਰ ਕੋਲ ਵੀ ਹੈਗੀ ਹੈ ਕਿ ਸਿਰਫ ਤੁਹਾਡੇ ਕੋਲ ਨਹੀਂ ਇਹ ਜਿਹੜੀ ਪੰਜਾਬੀ ਦੇ ਵਿੱਚ ਭਗਵਤ ਗੀਤਾ ਆ ਜਿਸ ਤਰ੍ਹਾਂ 20 ਪੇਂਟਿੰਗ ਨੇਗੀਆਂ ਤੇ ਮਹਾਰਾਜਾ ਗੁਲਾਬ ਸਿੰਘ ਨੇ ਭਾਈ ਕੇਸਰ ਸਿੰਘ ਤੋਂ ਲਖਾਈ ਹੋਈ ਆ ਇਹ ਆਪਣੇ ਕੋਲ ਹੀ ਆ ਜੀ ਹੋਰ ਕਿਸੇ ਕੋਲ ਨਹੀਂ ਹੈਗੀ ਜੀ ਪੂਰੀ ਦੁਨੀਆ 'ਚ ਸਿਰਫ ਤੁਹਾਡੇ ਕੋਲ ਹੈ ਪੰਜਾਬੀ ਦੀ ਪੰਜਾਬ ਪੰਜਾਬੀ ਦੇ ਵਿੱਚ ਗੀਤਾ ਹੋਰ ਵੀ ਹੋ ਸਕਦੀਆਂ ਨੇ ਪਰ ਜਿਹੜੀ ਮਤਲਬ ਮਹਾਰਾਜਾ ਗੁਲਾਬ ਸਿੰਘ ਨੇ ਭਾਈ ਕੇਸਰ ਸਿੰਘ ਤੋਂ ਲਖਾਈ ਆ ਉਹ ਆਪਣੇ ਕੋਲ ਹੀ ਆ ਜੀ ਇਸ ਦੀ ਕਾਪੀ ਵੀ ਨਹੀਂ ਹੈਗੀ ਕਿਸੇ ਕੋਲੇ ਜੀ ਆ ਜੋ ਛੋਟੀ ਛੋਟੀ ਕਲਾਕ੍ਰਿਤੀ ਕੀਤੀ ਹੈ ਸਾਰੀ ਸੋਨੇ ਦੀ ਹੈ ਅਸਲੀ ਸੋਨੇ ਦੇ ਨਾਲ ਮਹਿਲ ਬਣਿਆ ਇਹ ਸਾਰਾ ਸੋਨੇ ਦਾ ਬਣਿਆ ਹੋਇਆ ਜੀ ਤੇ ਜਿਨ੍ਹਾਂ ਮੇਨਾਂ ਦੇ ਮਤਲਬ ਗਹਿਣੇ ਪਾਏ ਨੇ ਦਸਤਾਰ ਆ ਮੁਕਟ ਆ ਛਤਰਾ ਇਹ ਸਾਰਾ ਸੋਨੇ ਦਾ ਕੰਮ ਕੀਤਾ ਹੋਇਆ ਜੀ ਸਾਰਾ ਤੇ ਇਹਦੇ ਵਿੱਚ 20 ਪੇਂਟਿੰਗ ਨੇ ਜੀ ਤੇ ਜਿਸ ਤਰ੍ਹਾਂ ਕ੍ਰਿਸ਼ਨ ਜੀ ਦੇ ਮੁਕਟ ਆ ਚੱਕਰ ਆ ਜਾਂ ਮੰਨ ਲਓ ਕਹਿ ਲਓ ਵੀ ਇਧਰ ਸਮੁੰਦਰ ਮੰਤਨ ਦੇ ਵਿੱਚ ਸਾਰਾ ਪੇਂਟਿੰਗ ਆ ਨੇਚਰਲ ਕਲਰ ਦਾ ਹੈਗਾ ਇਹ ਤੇ ਵਿਦ 골ਡਵਰਕ ਆ ਜਿਵੇਂ ਆ 골ਡ ਲੱਗਿਆ ਸਾਰਾ ਤੇ ਇਹ ਪੂਰੀਆਂ 20 ਪੇਂਟਿੰਗਸ ਨੇ ਇਸ ਭਗਵਤ ਗੀਤਾ ਜੋ ਪੰਜਾਬੀ ਚ ਨੇ 20 ਵਿਦ 골ਡਵਰਕ ਨੇ ਆ ਦੇਖੋ ਇੱਕ ਇਸਰਿੰਬਲ RAM ਦੀ ਆ ਗਈ ਠੀਕ ਆ ਜੀ ਇਹ ਸਾਰੀਆਂ ਪੇਂਟਿੰਗ ਇਹਦੇ ਵਿੱਚ ਵਿਦ 골ਡਵਰਕ ਨੇ ਜੀ ਇਹ ਜਿਵੇਂ ਪੂਰਾ ਰਥਾ ਕ੍ਰਿਸ਼ਨ ਅਰਜੁਨ ਜੀ ਹੈਗੇ ਪੂਰਾ ਰਥ ਜਿਹੜਾ 골ਡ ਦਾ ਆ ਜੀ ਹਾਂਜੀ ਇਹ ਇਹ ਸਾਰੇ ਮਤਲਬ ਇਹ ਸਮਾਲ ਗ੍ਰੰਥ ਨੇ ਛੋਟੇ ਗ੍ਰੰਥ ਨੇ ਜਿਹੜੇ ਕਿ ਮਤਲਬ ਅ ਅੱਜ ਕੱਲ ਦੇਖਣ ਨੂੰ ਘੱਟ ਮਿਲਦੇ ਆ ਰੇਅਰ ਨੇ ਕੀ ਕੀ ਕਿੰਨੇ ਕਿੰਨੇ ਸਾਈਜ਼ ਦੇ ਨੇ ਦੱਸੋਗੇ ਕੁਝ ਇਹ 1 ਇੰਚ ਦੀ ਮਤਲਬ ਕੁਰਾਨ ਆ ਜੀ ਆਪਣੇ ਕੋਲੇ ਜਿਹੜੇ ਕਿ ਫਸਟ ਵਰਲਡ ਵਾਰ ਦੇ ਵਿੱਚ ਜਿਹੜੇ ਫੌਜੀ ਸੀ ਇਹ ਉਹਨਾਂ ਨੂੰ ਮਿਲਿਆ ਸੀ ਜੀ ਦਿਖਾ ਦੇਵਾਂਗੇ ਥੋੜਾ ਕਰ ਲੈ ਹੱਥ ਮੋੜਦਾ ਕਿੰਨੀ ਕਿੰਨੀ ਲੁੱਕ ਕੀ ਸਾਈਜ਼ ਹੈ ਇਹਦਾ ਇਹਦਾ 1 ਇੰਚ ਆ ਜੀ ਮਤਲਬ ਜਿਹੜਾ ਹਾਂਜੀ 1 ਇੰਚ ਦਾ ਸਾਈਜ਼ ਆ ਜੀ ਦੇਖੋ ਪੜਨ ਦੇ ਲਈ ਵੀ ਮਾਈਕਰੋਸਕੋਪ ਅਸਲ ਮਤਲਬ ਫੌਜੀਆਂ ਨੂੰ ਲੈਂਜ ਪ੍ਰੋਵਾਈਡ ਹੋਏ ਸੀ ਵੀ ਲੈਂਜ ਨਾਲ ਹੀ ਪੜ੍ਹਦੇ ਸਕਦੇ ਸੀਗੇ ਜਿਸ ਤਰ੍ਹਾਂ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਹਿੰਦੂਆਂ ਨੂੰ ਗੀਤਾ ਤੇ ਮੁਸਲਮਾਨਾਂ ਨੂੰ ਕੁਰਾਨ ਮਿਲੇ ਸੀ ਇਹ ਕੁਰਾਨ ਆ ਜੀ ਇਸਰਾ ਡੱਬੀ ਚ ਪੈ ਜਾਂਦਾ ਇਹ ਡੱਬੀ ਕਿਸ ਚੀਜ਼ ਦੀ ਚਾਂਦੀ ਦੀ ਡੱਬੀ ਹੈ ਜੀ ਹਾਂ ਜੀ ਹਾਂ ਜੀ ਨਾਲ ਹੀ ਚਾਂਦੀ ਦੀ ਡੱਬੀ ਹੈ ਜੀ ਸਰ 2 ਮਿੰਟ ਹੋਰ ਬਾਕੀ ਵੀ ਦਿਖਾਈਓ ਆ ਕਿਹੜੇ ਕਿਹੜੇ ਗ੍ਰੰਥ ਨੇ ਆ ਭਗਵਦ ਗੀਤਾ ਆ ਫੜ ਕੇ ਦਿਖਾ ਦੇ ਇਹ ਭਗਵਦ ਗੀਤਾ ਮਤਲਬ ਕੰਪਲੀਟ ਆ ਜੀ ਇਹ ਨਿਊ ਵਾਪਰ ਐਮਬੀਏ ਰੇਅਰ ਹੋਣ ਕਰਕੇ ਇਸ ਸਮਾਲ ਸਾਈਜ਼ ਹੋਣ ਕਰਕੇ ਇਹ ਵੀ ਮੈਂ ਕਲੈਕਟ ਕਰਦਾ ਜਿਹੜੇ ਯੂਨੀਕ ਸਾਈਜ਼ ਨੇ ਨਾ ਉਹ ਵੀ ਮੈਂ ਨਾਲ ਕਲੈਕਟ ਕਰਦਾ ਪ੍ਰਾਤਨ ਦੇ ਨਾਲ ਜਿਹੜੇ ਕਿ ਜਿਹੜੀ ਕੋ ਥੋੜੀ ਜਿਹੀ ਲੱਗਦੇ ਯੂਨੀਕ ਆਈਟਮਾਂ ਨੇ ਬੱਚਿਆਂ ਨੂੰ ਆਪਣੇ ਵੱਲ ਖਿੱਚਦੀਆਂ ਨੇ ਹਾਂਜੀ ਇਹ ਗੀਤਾ ਆ ਜੀ ਇਹ ਵੀ ਗੀਤਾ ਆ ਇਹ ਵੀ ਗੀਤਾ ਆ ਜੀ ਇਹ ਕੁਰਾਨ ਆ ਜੀ ਇਹ ਵੀ ਕੁਰਾਨ ਆ ਇਹ ਬਾਈਬਲ ਆ ਜੀ ਇਹ ਵੀ ਗੀਤਾ ਆ ਜੀ ਇਹ ਸਾਰੇ ਛੋਟੇ ਸਮਾਲ ਸਾਈਜ਼ ਦੇ ਮਤਲਬ ਜਿਹੜੇ ਗ੍ਰੰਥ ਨੇ ਤੇ ਕੁਰਾਨ ਆ ਤੇ ਗੀਤਾ ਹੈ ਬਾਈਬਲ ਆ ਜੀ ਹਾਂਜੀ ਇਸ ਤਰ੍ਹਾਂ ਬੱਚਿਆਂ ਨੂੰ ਮਤਲਬ ਦਿਖਾਈਦਾ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਤਿਹਾਸਕ ਚੀਜ਼ ਆ ਵੀ ਇਸ ਤਰ੍ਹਾਂ ਸਾਂਭੀ ਜਾ ਸਕਦੀ ਹੈ ਚਾਹੇ ਉਹ ਨਵੀਂ ਆ ਚਾਹੇ ਉਹ ਪੁਰਾਣੀ ਆ ਕਿਉਂਕਿ ਜੇ ਸਾਂਭਣ ਦਾ ਸ਼ੌਂਕ ਹੋ ਤਾਂ ਬੱਚਾ ਮਤਲਬ ਆਪਣੇ ਵਿਰਸੇ ਨੂੰ ਵੀ ਸਾਂਭੂਗਾ